ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਪਰਸੋਂ ਦੇ ਦਿਨ ਤੋਂ ਲੈ ਕੇ ਸ਼੍ਰੋਮਣੀ ਭਗਤ ਸਤਿਗੁਰ ਰਵਿਦਾਸ ਮਹਾਰਾਜ ਜੀ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਿੰਡ ਪੰਨੀ ਵਾਲਾ ਫੱਤਾ ਵਿਖੇ ਅੱਜ ਖੜ੍ਹੇ ਹਾਂ, ਜਿੱਥੇ ਸ਼੍ਰੋਮਣੀ ਭਗਤ ਸਤਿਗੁਰ ਰਵਿਦਾਸ ਮਹਾਰਾਜ ਜੀ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਪਰਸੋਂ ਦਿਨ ਤੋਂ ਲੈ ਕੇ ਰਵਿਦਾਸ ਧਰਮਸ਼ਾਲਾ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ। ਸੋ ਅੱਜ ਭੋਗ ਪਾਏ ਜਾਣੇ ਆ। ਉਪਰੰਤ ਬਾਬਾ ਸਤਨਾਮ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸਾਹਿਬ ਪੰਨੀ ਵਾਲਾ ਫੱਤਾ ਅਤੇ ਹੈੱਡ ਕੀਰਤਨੀਏ ਜਥਾ, ਉਹਨਾਂ ਵੱਲੋਂ ਜੋ ਅੱਜ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਜਾਣਾ ਹੈ। ਉਪਰੰਤ ਇਲਾਕੇ ਅਤੇ ਪੰਨੀ ਵਾਲਾ ਫੱਤਾ ਅਤੇ ਸਰਬੱਤ ਦੇ ਭਲੇ ਲਈ ਅਰਦਾਸ ਬੇਨਤੀ ਕੀਤੀ ਜਾਣੀ ਹੈ। ਉਪਰੰਤ ਗੁਰੂ ਕਾ ਲੰਗਰ ਅਟੁੱਟ ਵਰਤਾਇਆ ਜਾਣਾ ਹੈ। ਹੁਣ ਤੁਹਾਨੂੰ ਵਿਖਾਉਣੇ ਆ ਅਸੀਂ ਜੋ ਅਖੰਡ ਪਾਠ ਸਾਹਿਬ ਪ੍ਰਕਾਸ਼ ਜੋ ਅੱਜ ਭੋਗ ਪੈਣੇ ਆ, ਉਸ ਦੀਆਂ ਤੁਹਾਨੂੰ ਮੁੱਖ ਤਸਵੀਰਾਂ।
ਆਪੇ ਤਰਸ ਪਿਓ ਪਿਆ ਮੇ ਹਮ ਕੋ ਸਤਿਗੁਰ ਬਚਨ ਮਿਲਿਆ, ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਪੀਵੈ।
ਬਹੁਤ ਜਨਮ ਬਿਸਰੇ।
ਕਿਰਤ ਕਰਨ ਕੇ ਵਿਛੜੇ ਵਿਛੜੇ, ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ, ਕਰ ਕਿਰਪਾ ਮੇਲੋ ਰਾਮ। ਵਾਹਿਗੁਰੂ। ਐਸੀ ਲਾਲ ਤੁਝ ਬਿਨ, ਤੁਝ ਬਿਨ ਕੌਣ ਕਰੈ? ਐਸੀ ਲਾਲ ਤੁਝ ਬਿਨ ਕੌਣ ਕਰੈ? ਗਰੀਬ ਨਿਵਾਜ ਸ਼ਕਰ ਕਰੈ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਸ਼ਤਰ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ? ਜਾ ਕੀ ਸ਼ੋਕ ਜਗਤ ਕੋ ਲਾਗੇ, ਤਾ ਕਾਰ ਤੂੰ ਹੀ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ? ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੇ ਸ਼ਤਰ ਤੇ ਲਾਲ ਤੁਝ ਬਿਨ ਕੌਣ ਕਰੈ ਤਰੈ। ਕਹਿ ਰਵਿਦਾਸ ਸੁਨੋ।
ਚਾਚਾ ਚਾਹ ਬਣਵਾਵਾਂਗੇ ਨਾ, ਚਾਹ ਬਣਵਾ ਲਈਏ।
ਲਾਲ ਤੁਝ ਬਿਨ ਕੌਣ ਕਰੇ, ਐਸੀ ਲਾਲ ਤੁਝ ਬਿਨ ਮਾਥੇ ਚਤੁਰ ਕਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ, ਐਸੀ ਲਾਲ ਤੁਝ ਬਿਨ ਕੌਣ ਕਰੈ। ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਸੁਭਾਇਮਾਨ, ਸਤਿਗੁਰਾਂ ਦਾ ਦੂਜਾ ਰੂਪ ਗੁਰੂ ਰੂਪ ਸਾਧ ਸੰਗਤ ਤੋਂ ਬਹੁਤ ਚਾਅ ਮਲਾਰ ਖੁਸ਼ੀਆਂ ਨਾਲ ਭੱਜ ਭੱਜ ਕੇ ਕੰਮ ਕਰਦੇ, ਸੇਵਾ ਕਰਦੇ ਆ ਰਹੇ ਹੋ। ਐਸੀ ਲਾਲ ਹੇ ਸੋਹਣੇ ਪ੍ਰਭੂ, ਹੇ ਮੇਰੇ ਸੋਹਣੇ ਰਾਮ, ਤੇਰੇ ਤੋਂ ਬਿਨਾ ਪੰਚਮ ਪਾਸੋਂ ਕਰੋਤ ਅਗਰ ਲੂਵੈ। ਪਰਮਾਤਮਾ ਹੀ ਪਛੜਿਆਂ ਨੂੰ ਅੱਗੇ ਕਰਦਾ ਭਾਈ, ਗਰੀਬਾਂ ਨੂੰ, ਤੇ ਨਿਰਾਸ਼ ਆਸ ਪੂਰਨ ਹੈ। ਜਿਹੜਾ ਚਾਰੇ ਪਾਸਿਆਂ ਤੋਂ ਨਿਰਾਸ਼ ਹੋ ਗਿਆ, ਉਹਦੀਆਂ ਆਸਾਂ ਪੂਰੀਆਂ ਕਰਦਾ ਤੇ ਬਾਦਸ਼ਾਹ ਬਣ ਸਕਦਾ, ਧਨਵੰਤ ਹੈ ਤੇ ਰੋਗੀਆਂ ਦੇ ਰੋਗ ਖੰਡਣਾ ਹੈ। ਤੇ ਜਿਹਨੂੰ ਡਾਕਟਰ ਜਵਾਬ ਦੇ ਦਿੰਦਾ ਵੱਡੇ ਵੱਡੇ ਹਸਪਤਾਲਾਂ ਚੋਂ, ਚੰਡੀਗੜ੍ਹ, ਪਟਿਆਲੇ, ਤੇ ਪਰਮਾਤਮਾ ਦਾ ਰੋਗ ਖੰਡ ਸਕਦਾ ਹੈ। ਡਾਕਟਰ ਆਖਦੇ ਨਾ ਵੀ ਘਰੇ ਲੈ ਜਾਓ, ਸੇਵਾ ਕਰੋ, ਤੇ ਪਰਮਾਤਮਾ ਦਾ ਰੋਗ ਖੰਡ ਸਕਦਾ ਹੈ। ਅੱਗੇ ਪਤਾ ਕੀ ਲਿਖਿਆ? ਭਗਤੰ ਭਗਤ ਦਾਨੰ। ਇਹ ਭਗਤੀ ਨਹੀਂ ਕਰ ਸਕਦਾ ਵੀ ਮੈਂ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੂੰਗਾ। ਉਹ ਤਾਂ ਪ੍ਰਮਾਤਮਾ ਭਗਤੀ ਦਾ ਦਾਨ ਨਾਲ, ਵਾਹਿਗੁਰੂ ਨਾਲ, ਪ੍ਰਮਾਤਮਾ ਨਾਲ ਮਿਲਣਾ ਜੀ ਦਾਨ ਦੇ ਕੇ ਗੁਰੂ ਨੂੰ। ਅੱਜ ਗੁਰੂ ਕੌਣ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪਣੀ ਗਵਾਹੀ ਕਰ ਰਹੇ ਆ। ਜੀ ਦਾਨ ਦੇ ਭਗਤੀ ਲੈਣ ਹਰ ਸਿਉ ਲੈਣ ਮਿਲਾਏ ਦੇ ਕੇ ਭਗਤੀ ਦੇ ਰਾਹ ਤੇ ਲਾ ਕੇ ਤੇ ਲੱਗਾਂਗੇ ਤਾਂ ਨਾਨਕ ਦੇ ਨਾਮ ਨਾਲ ਲਿਖਿਆ ਕਿ ਸਾਰਿਆਂ ਤੋਂ ਉੱਤਮ ਉੱਤਮ ਪੁਰਖ ਕੀ ਆ? ਨਾਗਰਮਲ ਦੀ ਪਤਨੀ ਤੇ ਰਾਣੀ ਝਾਲੀ ਬਾਈ ਤੇ ਰਵਿਦਾਸ ਦੀਆਂ ਦਰ ਤੇ ਆਉਣਾ ਸ਼ੁਰੂ ਕਰ ਦਿੱਤਾ। ਰਾਜੇ ਨੂੰ ਸ਼ਿਕਾਇਤ ਹੋਈ ਤੇ ਤਾਂ ਕਰਕੇ ਸ਼ਬਦ ਉਚਾਰਨਾ ਪਿਆ ਮਲਾਰ ਰਾਮ ਤੇ ਰਵਿਦਾਸ ਜੀਆਂ ਨੂੰ, ਨਾਗਰ ਨਗਰ ਦੇ ਲੋਕਾਂ ਨੂੰ ਵੀ ਆਖਿਆ, ਨਾਗਰ ਮਲ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੇ ਗੋਬਿੰਦ ਗੁਣ ਸਾਰੰ। ਮੇਰੇ ਗੋ ਮੈਨੇ ਪ੍ਰਿਥਵੀ ਤੇ ਬਿੰਦ ਮੈਨੇ ਪਾਲਣਾ ਕਰਨ ਵਾਲਾ। ਆ ਰਾਜਾ ਜੀ, ਮੇਰੇ ਅੰਦਰ ਜਿਹੜਾ ਪ੍ਰਿਥਵੀ ਦੀ ਪਾਲਣਾ ਕਰਨ ਵਾਲਾ ਗੋਬਿੰਦ ਗੁਣ ਸਾਰੰਗ, ਉਹਦੇ ਗੁਣ ਵਸ ਗਏ। ਜੇ ਲਿਖਿਆ ਸੁਰਸਰੀ ਜਲ ਜਿਹੜੀ ਵੀ ਉਹਨੂੰ ਹਾਥੀ ਨੂੰ ਦੇਤਾ ਮਨ ਕਠੋਰ ਅਜੂਨੀ ਪੁਦੀਨਾ, ਤੇ ਜਦੋਂ ਸੰਗਤ ਕੋਲੇ ਜਾ ਕੇ ਤੂੰ ਕਹੇ ਕਬੀਰ ਹਮਰਾ ਗੋਬਿੰਦ, ਸਾਡਾ ਤਾਂ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਗੋਬਿੰਦ। ਤੇ ਚੌਥੇ ਪਦ ਮੈਂ ਜਲ ਕੀ ਜਿੰਦ। ਤੇ ਅੱਗੇ ਆ ਗਏ ਸੈਣ ਜੀ ਦਾ ਨਾਮ ਆ ਗਿਆ, ਕਹਾਣੀ ਬੜੀ ਲੰਮੀ ਹੈ, ਪਰ ਸੈਣ ਜੀ ਰਾਜਾ ਦੇ ਜਾਂਦੇ ਗਏ ਹੀ ਨਹੀਂ ਗਏ। ਭਗਵਾਨ ਆ ਗਏ, ਰੈਣ ਸਬਾਈ ਕੀਰਤਨ ਹੁੰਦਾ ਗਿਆ, ਭੁੱਲ ਹੀ ਗਏ। ਤੇ ਜਦੋਂ ਪਤਾ ਸੀਗਾ ਵੀ ਉਧਰ ਡਿਊਟੀ ਹੈ, ਡਿਊਟੀ ਕਰਦਿਆਂ ਡਿਊਟੀ ਵਾਲੇ ਬੰਦੇ ਨੂੰ ਗੁਲਾਮੀ ਹੁੰਦੀ ਹੈ। ਅਸੀਂ ਕੀਤੀ ਹੈ ਸੈਂਤੀ ਅਠੱਤੀ ਸਾਲ ਗਵਰਨਮੈਂਟ ਦੀ ਡਿਊਟੀ, ਪਰ ਮਸਲਾ ਭਾਈ ਇਹ ਹੈ ਵੀ ਜਦੋਂ ਨਾ ਆ ਗਏ ਭਗਵਾਨ ਹੀ ਸੈਣ ਜੀ ਦਾ ਰੂਪ ਧਾਰਨ ਕਰਕੇ ਰਾਜੇ ਦੇ ਵਾਲ ਹੋ ਗਿਆ, ਚੰਨੀ ਵਰਗਾ ਹੋ ਗਿਆ। ਚਲੋ ਸੈਣ ਜੀ ਉਦੋਂ ਦੇ ਰਾਜੇ ਬਣੇ ਆ, ਭਗਵਾਨ ਦੇ ਨਾਲ ਅੱਗੇ ਪ੍ਰੀਤ ਹੋਈ ਤੇ ਫੇਰ ਲਿਖਣਾ ਪਿਆ ਪੰਚਮ ਪਾਤਸ਼ਾਹ ਨੂੰ ਵੀ ਧੰਨਾ ਜੱਟ ਵੀ ਇਹਨਾਂ ਨੂੰ ਵੇਖ ਮਿਲ ਗਿਆ ਪਰਮਾਤਮਾ। ਤੇ ਅੱਗੇ ਭਾਈ ਜਿਹੜਾ ਹੈਗਾ ਸਦਨਾ ਤੇ ਸੈਣ, ਤੇ ਸਦਨਾ ਜਿਹੜਾ ਹੈਗਾ ਉਹ ਬੱਕਰੇ ਬਣਦਾ ਫਿਰਦਾ, ਉਹ ਵੀ ਭਗਤ ਦੱਸਦਿਆਂ ਨੇ ਵੀ ਕੋਈ ਕਿੱਡਾ ਵੀ ਭਾਵੇਂ ਕੋਈ ਜ਼ਿੰਦਗੀ ਦੇ ਵਿੱਚ ਉਹਦਾ ਜਿਹੜਾ ਹੈਗਾ ਕੋਈ ਮਾੜੇ ਕਰਮ ਹੋਣ ਕੋਈ ਕੀਤੇ, ਪਰ ਉਹ ਜੇ ਭਗਤੀ ਨੂੰ ਲੱਗ ਜੇ ਨਾ ਤੇ ਉਹ ਫਿਰ ਭਾਈ ਤਰ ਜਾਂਦਾ ਹੈ। ਜਿਵੇਂ ਇੱਥੇ ਗਲਕਾ ਵਰਗੀਆਂ ਦਾ ਵੀ ਨਾਂ ਆਇਆ, ਜੇ ਕੋਈ ਸਿੱਖਿਆ ਲੈ ਲੈਂਦਾ, ਅੱਜ ਵੀ ਆਪਾਂ ਗੁਰੂ ਦੀ ਸਿੱਖਿਆ ਲੈ ਲਈਏ ਤੇ ਆਪਾਂ ਤਰੇ ਕਰਾਈ ਹੈ, ਤੇ ਨਹੀਂ ਤੇ ਫਿਰ ਭਾਈ ਮਾਇਆ ਜਿਹੜੀ ਭਵਜਲ ਦੇ ਵਿੱਚ ਆਪਾਂ ਨੂੰ ਡੋਬ ਦੇਗੀ। ਇਹ ਗੱਲ ਆ ਭਾਈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਪਤੀ ਬਾਅਦ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਕਰਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਰਾਮ ਕਲੀ ਮਹਲਾ ਤੀਜਾ। ਆਨੰਦ ਓੰਕਾਰ। ਤੇਰਿਆ ਤੂੰ ਸਦਾ ਰਹੋ ਹਰਿ ਨਾਲ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਰੇ, ਰਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਹੀਂ ਕਰਦੇ, ਭਗਤਾਂ ਦੇ ਰਹਿ ਸਭ ਬਿਸਰੈ ਜਿਸ ਦੇ ਸੋਭਾ। ਸਦਾ ਸਿਫਤ ਸਲਾਹ ਤੇਰੇ ਨਾਮ ਮਨ ਵਸਾਵੇ, ਨਾਮ ਜਿਨ ਕੈ ਵਸਿਆ ਵਾਜੇ ਸ਼ਬਦ ਕਰੇ ਕਰੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਦੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸੋ ਸੰਦ ਸ਼ਬਦ ਪਰੋਸਿਆ।
ਸਤਿਗੁਰ
ਵਾਹਿਗੁਰੂ ਜੀ ਕੀ ਫਤਿਹ।
ਸਗਲ ਸਮਗਰੀ ਤੁਮਰੈ ਸੁਕਰਤਾਰੀ, ਤੁਮ ਤੇ ਹੋਇ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਸਦਾ ਕੁਰਬਾਨੀ। ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸਹਿ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ, ਫਿਰ ਹਰਿਕ੍ਰਿਸ਼ਨ ਧਿਆਈਐ ਦਰਿਦਰ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਕਰਨਾਉਣ ਆਵੈ ਧਾਇ। ਸੁਖ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਦਰ ਖਾਲਸਾ।
ਜੀ ਸਾਹਿਬ ਬੋਲਣਾ ਜੀ। ਪੰਜਾਂ ਪਿਆਰਿਆਂ, ਦਸਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਵੱਡੀਆਂ ਲੱਗੀਆਂ ਕੱਕੀਆਂ ਜਿਨ੍ਹਾਂ ਨਾਮ ਜਪਿਆ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਦੇ ਚੜੇ ਤਨ ਆਰਿਆਂ ਨਾਲ ਚਰਵਾਏ, ਗੁਰਦੁਆਰੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੇ ਪਵਿੱਤਰ ਪੰਜਾਂ ਤਖਤਾਂ ਸਰਬੱਤ ਗੁਰੂ ਦੁਆਰਿਆਂ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤ ਆਵਨ ਦਾ ਸਦਕਾ ਸਰਬ ਸੁਖ ਹੋਏ। ਜਹਾਂ ਨਾ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਹੈ। ਨੇਕ ਤੇ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਧਰਮ ਕਾ ਜੈ ਜੈਕਾਰ ਖਾਲਸਾ ਜੀ ਸਾਹਿਬ ਬੋਲਣਾ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੇ, ਮਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਹੇ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਹੋਰ ਗੁਰਧਾਮ ਜਿਨ੍ਹਾਂ ਤੋਂ ਖਾਲਸਾ।
ਦੇ ਪਾਵਨ ਚਰਨਾਂ ਕਮਲਾਂ ਵਿਖੇ ਪਾਵਨ ਮਹਾਵਾਕ ਨੇ ਉਦਮ ਮਤ ਪ੍ਰਤੰਤਰ ਜਾਮੀ ਜਿਉ ਪ੍ਰੇਰੈ ਤਿਉ ਕਰਨਾ। ਬਹੁਤ ਜਨਮ ਵਿਛੜੇ ਥੇ ਮਾਧੋ ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵ ਚਿਰ ਭਇਓ ਦਰਸ਼ਨ ਦੇਖੇ। ਭਗਤ ਭਗਤ ਜਗ ਵਜਿਆ ਚਹੁ ਚੱਕਾਂ ਦੇ ਵਿੱਚ ਚਮਰੇਟਾ। ਪਾਤਸ਼ਾਹ ਜੀਓ, ਆਪ ਜੀਆਂ ਦੇ ਪਾਵਨ ਮਹਾਵਾਕਾਂ ਅਨੁਸਾਰ ਸ਼੍ਰੋਮਣੀ ਭਗਤ ਭਗਤ ਰਵਿਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਪਾਤਸ਼ਾਹ ਜੀਓ ਨਗਰ ਦੀ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਮੂਹ ਰਵਿਦਾਸੀਏ ਸਿੱਖ ਪਰਿਵਾਰਾਂ ਵੱਲੋਂ ਅਤੇ ਮੇਘਵਾਲ ਪਰਿਵਾਰਾਂ ਵੱਲੋਂ ਇਕੱਤਰਿਤ ਹੋ ਕਰਕੇ ਆਪ ਜੀ ਦੇ ਦਰ ਘਰ ਦਾ ਓਟ ਆਸਰਾ ਲਿਆ ਗਿਆ। ਪਾਵਨ ਪਵਿੱਤਰ ਇਲਾਹੀ ਗੁਰਬਾਣੀ ਧੁਰ ਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ ਦੇ ਪਾਵਨ ਮਹਾਵਾਕਾਂ ਅਨੁਸਾਰ ਪਾਵਨ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਪਰਸੋਂ ਦਿਨ ਤੋਂ ਲੈ ਕਰਕੇ ਆਰੰਭ ਕਰਵਾਏ ਸਨ। ਆਪ ਜੀ ਦੀ ਬੜੀ ਅਪਾਰ ਕਿਰਪਾ ਬਖਸ਼ਿਸ਼ ਹੋਈ, ਨਿਰਵਿਘਨਤਾ ਸਹਿਤ ਪਾਵਨ ਗੁਰਬਾਣੀ ਦੀ ਸੰਪੂਰਨਤਾ ਹੋਈ, ਭੋਗ ਪਾਏ ਗਏ। ਉਪਰੰਤ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਰ ਜਸ ਕੀਰਤਨ ਕਥਾ ਵਿਚਾਰਾਂ ਹੋਈਆਂ, ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੇ ਜਾਪ ਸ਼ਲੋਕ ਸਹਿਤ ਹੋਏ ਨੇ। ਪੜ੍ਹੀ ਸੁਣੀ ਗੁਰਬਾਣੀ ਸੋਧ ਕੇ ਸੱਚ ਖੰਡ ਵਿਖੇ ਪ੍ਰਵਾਨ ਕਰ ਲੈਣੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਜੀ। ਅੱਗੇ ਤੋਂ ਸੁੱਧ ਸਪਸ਼ਟ ਬਾਣੀ ਪੜ੍ਹਨ ਸੁਣਨ ਦੀ ਸਮਰੱਥਾ ਬਖਸ਼ਣੀ, ਪੜ੍ਹੀ ਸੁਣੀ ਗੁਰਬਾਣੀ ਦਾ ਮਹਾਤਮ ਆਪ ਜੀ ਨੇ ਸਮੂਹ ਸੰਗਤ ਦੇ ਹਿਰਦਿਆਂ 'ਚ ਵਸਾਉਣਾ ਜੀ। ਦਰੋਂ ਕਰੋਂ ਸਿੱਖੀ ਜੀਵਨ ਨਾਮਦਾਨ ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਸਰਬੱਤ ਦੇ ਕਾਰਜ ਸਫਲੇ ਬਖਸ਼ਿਸ਼ ਕਰਨੇ, ਸਮੂਹ ਨਗਰ ਖੇੜੇ ਵਿੱਚ ਸੁਖ ਸ਼ਾਂਤੀ ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ।
ਇਸ ਵੇਲੇ ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਿਲ ਫੁੱਲ ਭੇਟਾ ਕਰਕੇ ਪ੍ਰਵਾਨ ਕਰਨੇ, ਕਦਮ ਕਦਮ ਲੇਖੇ ਵਿੱਚ ਲਾਉਣੇ। ਪਰਸੋਂ ਦਿਨ ਤੋਂ ਲੈ ਕਰਕੇ ਸੰਗਤਾਂ ਵੱਲੋਂ ਪਾਤਸ਼ਾਹ ਜੀ ਬੇਅੰਤ ਰਸਤਾ ਵਸਤਾਂ ਦੀ ਸੇਵਾ ਪਹੁੰਚੀ ਹੈ। ਸਮੂਹ ਸੰਗਤ ਦੀ ਸੇਵਾ ਪ੍ਰਵਾਨ ਕਰ ਲੈਣੀ, ਕਦਮ ਕਦਮ ਲੇਖੇ ਵਿੱਚ ਲਾਉਣੇ। ਸਤਿਗੁਰੂ ਜੀ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਰੁਮਾਲੇ ਪਹਿਨਾਏ ਗਏ, ਅੰਗੀਕਾਰ ਕਰ ਲੈਣੇ। ਸੇਵਕਾਂ ਦੇ ਲੋਕ ਪਰਲੋਕ ਵਿੱਚ ਪਰਦੇ ਕੱਜਣੇ, ਬੇਅੰਤ ਮਾਇਆ ਭੇਟ ਹੋਈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸੋ ਖਜ਼ਾਨੇ ਆਪ ਜੀ ਨੇ ਭਰਪੂਰ ਕਰਨੇ ਜੀ, ਕਾਲ ਕੰਟਕ ਦੂਰ ਕਰਨੇ। ਸਤਿਗੁਰੂ ਜੀ ਕਾਰਜਾਂ ਦੀ ਚੜ੍ਹਦੀ ਕਲਾ ਵਾਸਤੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕਰਕੇ ਹਾਜ਼ਰ ਕੀਤੀ ਗਈ ਹੈ, ਦਰ ਪ੍ਰਵਾਨ ਹੋਵੇ। ਲੰਗਰ ਸਜਾ ਕਰਕੇ ਹਾਜ਼ਰ ਕੀਤੇ ਗਏ ਨੇ, ਭੋਗ ਲਾਵੋ, ਭੰਡਾਰੇ ਅਤੁੱਟ ਵਰਤਣ, ਜੋ ਜੀ ਛਕੇ ਪਵਿੱਤਰ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਸਤਿਗੁਰੂ ਜੀ ਇਸ ਵਕਤ ਆਪ ਜੀ ਕਿਰਪਾ ਕਰੋ ਜੀ, ਪਾਵਨ ਹੁਕਮਨਾਮੇ ਬਖਸ਼ੋ, ਹੁਕਮ ਤੇ ਚੱਲਣ ਦੀ ਸਮਰੱਥਾ ਬਖਸ਼ੋ, ਸੁਖ ਹੋਵੈ, ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਤੇ ਭਾਣੇ। ਦੋਹਰਾ। ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਕੁਰਬਾਨੀ ਜੋ ਪ੍ਰਭ ਕੋ ਮਿਲ ਹੋਤ ਹੈ, ਗੁਰ ਸ਼ਬਦ ਜੋ ਸ਼ਰਧਾ ਕਰ ਸੇਵੰਦੇ ਗੁਰ ਪਾਇਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਜਾਤ ਕਮੀਨੀ, ਬਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਣਾਗਤ ਰਾਜਾ ਰਾਮਚੰਦਰ, ਕਹਿ ਰਵਿਦਾਸ ਤੁਮਾਰਾ। ਜੀ ਧਨਾਸਰੀ ਮਹਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਕ ਨਿਮਕ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹਿ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡੋ, ਅਨਿਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋੜੀ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਚੇਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਚੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਬੜੀ ਅਪਾਰ ਰਹਿਮਤ ਕਿਰਪਾ ਬਖਸ਼ਿਸ਼ ਹੋਈ ਜੋ ਸਮੂਹ ਰਵਿਦਾਸੀਏ ਸਿੱਖ ਪਰਿਵਾਰਾਂ ਵੱਲੋਂ, ਮੇਘਵਾਲ ਪਰਿਵਾਰਾਂ ਵੱਲੋਂ ਇਕੱਤਰਿਤ ਹੋ ਕਰਕੇ ਸਮੂਹ ਨਗਰ ਦੀ ਸੰਗਤ ਦੇ ਸਹਿਯੋਗ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਹੈਪੀ ਓ ਹੈਪੀ। ਹਾਂ।
ਸਤਿ ਸ੍ਰੀ ਅਕਾਲ।
ਹਾਂ।
ਸਤਿ ਸ੍ਰੀ ਅਕਾਲ।
ਲਓ ਵੀ ਜਾ ਲਿਆਓ, ਕੁਲਦੀਪ ਸਿੰਘ ਰਹਿ ਗਿਆ ਬਾਹਰ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਮੱਥਾ ਟੇਕਣਾ ਬਾਬੇ ਨੂੰ। ਚੱਲ ਮੱਥਾ ਟੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਭਗਤ ਜਗ ਵਜਿਆ, ਚਾਹੋ ਚੱਕਾਂ ਦੇ ਵਿੱਚ ਚਮਰੇਟਾ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਣਾਗਤ ਰਾਜਾ ਰਾਮਚੰਦ, ਕਹਿ ਰਵਿਦਾਸ।
ਚਮਾਰਾ ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਸ਼੍ਰੋਮਣੀ ਭਗਤ ਭਗਤ ਰਵਿਦਾਸ ਸਾਹਿਬ ਜੀ ਦਾ ਜਨਮ ਦਿਹਾੜਾ ਜੋ ਰਵਿਦਾਸੀ ਸਿੱਖ ਪਰਿਵਾਰਾਂ ਵੱਲੋਂ, ਮੇਘਵਾਲ ਪਰਿਵਾਰਾਂ ਵੱਲੋਂ, ਸਮੂਹ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਤੇ ਬੜੀ ਭਾਵਨਾ ਦੇ ਨਾਲ ਪਿੰਡ ਪਿੰਡ ਪੰਨੀ ਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਨੇ ਅੱਜ ਮਨਾਇਆ ਹੈ। ਸੋ ਅੱਜ ਦਾ ਜਿਹੜਾ ਇਕੱਠ ਹੈ ਤੇ ਸੰਗਤਾਂ ਦੀ ਇਕੱਤਰਤਾ ਹੈ, ਇਹ ਦਰਸਾਉਂਦੀ ਹੈ ਕਿ ਸਮੂਹ ਸੰਗਤਾਂ ਦੇ ਵਿੱਚ ਬੜੀ ਆਪਸੀ ਏਕਤਾ ਇਤਫਾਕ ਹੈ। ਗੁਰੂ ਸਾਹਿਬ ਕਿਰਪਾ ਕਰਨ, ਸੰਗਤਾਂ ਦੇ ਵਿੱਚ ਇਸੇ ਤਰ੍ਹਾਂ ਹੀ ਇਤਫਾਕ ਬਖਸ਼ਿਸ਼ ਕਰਨ, ਕਿਉਂਕਿ ਭਗਤ ਸਾਹਿਬਾਨਾਂ ਨੇ ਵੀ ਸਾਨੂੰ ਇਹੋ ਉਪਦੇਸ਼ ਦਿੱਤਾ ਹੈ, ਕਿਉਂਕਿ ਉਸ ਸਮੇਂ ਦੀ ਜਿਹੜੀ ਉੱਚੀ ਕੁੱਲ ਸੀ ਉਸ ਵੱਲੋਂ ਭਗਤ ਸਾਹਿਬਾਨਾਂ ਨੂੰ ਬੜਾ ਹੀ ਨੀਚ ਸਮਝਿਆ ਗਿਆ। ਭਗਤ ਸਾਹਿਬਾਨਾਂ ਦਾ ਬੜਾ ਉਹਨਾਂ ਨੇ ਜਿੱਥੇ ਆਦਰ ਮਾਣ ਕਰਨਾ ਸੀ ਉੱਥੇ ਬੇਇੱਜ਼ਤ ਕੀਤਾ ਹੈ। ਸੋ ਉਹਨਾਂ ਨੂੰ ਭਗਤ ਰਵਿਦਾਸ ਸਾਹਿਬ ਜੀ ਨੇ ਉਪਦੇਸ਼ ਦਿੱਤਾ, ਭਗਤ ਕਬੀਰ ਸਾਹਿਬ ਜੀ ਨੇ ਉਪਦੇਸ਼ ਦਿੱਤਾ। ਜਿੰਨੇ ਵੀ ਗੁਰਬਾਣੀ ਵਿੱਚ ਭਗਤ ਸਾਹਿਬਾਨਾਂ ਦੀ ਬਾਣੀ ਹੈ, ਸਾਰਿਆਂ ਨੇ ਇਹੋ ਉਪਦੇਸ਼ ਦਿੱਤਾ। ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ, ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਗਤ ਸਾਹਿਬਾਨਾਂ ਨੂੰ ਬੜਾ ਆਦਰ ਸਤਿਕਾਰ ਦਿੱਤਾ। ਤੇ ਜਿੱਥੇ ਵੀ ਗੁਰੂ ਸਾਹਿਬ ਜੀ ਦੀ ਬਾਣੀ ਹੈ, ਉੱਥੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਪੜ੍ਹਦੇ ਹਾਂ, ਜਾਂ ਤਾਂ ਆਉਂਦਾ ਹੈ ਸ਼ਲੋਕ ਮਹੱਲਾ ਪਹਿਲਾ, ਸੋਰਠ ਮਹੱਲਾ ਪੰਜਵਾਂ। ਇਸੇ ਤਰ੍ਹਾਂ ਮਹੱਲੇ ਦੇ ਨਾਲ ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ ਹੈ। ਤੇ ਜਿੱਥੇ ਭਗਤ ਰਵਿਦਾਸ ਸਾਹਿਬ ਜੀ ਦੀ ਬਾਣੀ ਆਉਂਦੀ ਹੈ, ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ ਹੈ, ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਜੀਓ ਕਹਿ ਕਰਕੇ ਭਗਤ ਸਾਹਿਬਾਨਾਂ ਨੂੰ ਸਤਿਕਾਰ ਦਿੱਤਾ। ਤੇ ਅੱਜ ਐਸੇ ਭਗਤ ਸ਼੍ਰੋਮਣੀ ਭਗਤ ਭਗਤ ਰਵਿਦਾਸ ਸਾਹਿਬ ਜੀ ਦਾ ਪਾਵਨ ਜਨਮ ਦਿਹਾੜਾ ਪਿੰਡ ਪੰਨੀ ਵਾਲਾ ਫੱਤਾ ਦੀਆਂ ਸਮੂਹ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਮਨਾਇਆ। ਸੋ ਸਮੂਹ ਸੰਗਤਾਂ ਨੂੰ ਭਗਤ ਰਵਿਦਾਸ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਰੀ ਸੰਗਤ ਦਾ ਧੰਨਵਾਦ, ਮੀਡੀਆ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਜੀ।
ਅਗਲੇ ਸਾਲ ਵੀ ਕਰਾਂਗੇ। ਬਹੁਤ ਚੜ ਕੇ ਸਾਨੂੰ ਆਨੰਦ ਮਿਲਿਆ, ਅਸੀਂ ਬਹੁਤ ਬਹੁਤ ਧੰਨਵਾਦ।
ਭਾਈ ਗਲਾਸ ਉਧਰ ਸੱਟ, ਗਲਾਸ ਗਲਾਸ ਸੱਟ ਗਲਾਸ।
ਚਲੋ ਵੀ ਚਲੋ ਚਲੋ, ਸੇਵਾ ਸੇਵਾ। ਹਾਂ, ਭੇਜਦਾ ਭੇਜਦਾ ਇੱਕ ਮਿੰਟ।
ਰਜਨੀ ਇੱਕ ਥਾਲ।
ਲੈ ਲੈ ਇੱਧਰ ਮੰਮੀ ਕੋਲ।